ਸਤਿ ਸ਼੍ਰੀ ਅਕਾਲ ਜੀ, ਨਮਸਤੇ, ਆਦਾਬ, ਗੁੱਡ ਮਾਰਨਿੰਗ ਸਾਰਿਆਂ ਨੂੰ। ਇੱਕ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਲਓ ਜੀ, ਦਿਨ ਹੋ ਗਿਆ ਮੰਗਲਵਾਰ ਦਾ, ਟਾਈਮ ਇੱਥੇ ਹੋ ਗਿਆ ਜੀ ਸਵੇਰ ਦੇ 6 ਵਜੇ ਦਾ। 5 ਵਜੇ ਆਪਾਂ ਉੱਠ ਖੜੀਦਾ, ਪਰ 5 ਵਜੇ ਉੱਠ ਕੇ ਆਪਾਂ ਕੰਮਕਾਜ ਕੀਤੇ ਆ, ਪਾਣੀ ਗਰਮ ਵੀ ਕੀਤਾ ਕੁਛ, ਤੇ ਉਸ ਤੋਂ ਬਾਅਦ ਆਪਾਂ ਲੱਗ ਗਏ ਆ ਇੱਧਰ ਪਸ਼ੂਆਂ ਵਾਲੇ ਕੰਮ 'ਤੇ। ਤੇ ਅੱਜ ਆਪਾਂ ਉਹ ਵਲੌਗ ਵਿੱਚ ਲੈ ਕੇ ਆਏ ਆ ਜੋ ਕਿ ਕੰਮਕਾਜ ਆਪਾਂ ਕਦੇ ਵਲੌਗ ਦੇ ਵਿੱਚ ਦਿਖਾਏ ਨਹੀਂ ਗੇ, ਹੈ ਨਾ। ਤੇ ਇਹ ਕੰਮਕਾਜ ਹੈ ਜੀ, ਦੇਖੋ, ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਹੁੰਦੇ ਨਾ, ਉਹ ਕਹਿ ਦਿੰਦੇ ਆ ਵੀ ਅਸੀਂ ਤਾਂ ਇੰਨੇ ਕੰਮਕਾਜ ਸਾਡੇ ਤਾਂ ਔਖੇ ਆ, ਅਸੀਂ ਤਾਂ ਇੰਨੇ ਇੰਨੇ ਘੰਟੇ ਕੰਮਕਾਜ ਕਰਦੇ ਆ। ਤੇ ਦੇਖੋ, ਇੰਡੀਆ ਦੇ ਵਿੱਚ ਵੀ ਕੰਮਕਾਜ ਬਹੁਤ ਆ, ਹੈ ਨਾ। ਜੇ ਸਵੇਰ ਤੋਂ ਹਨੇਰੇ ਤੋਂ ਲੱਗੀਏ ਤੇ ਸ਼ਾਮ ਤਾਈਂ ਕੰਮ ਕਰਦੇ ਰਹੀਏ, ਕੰਮ ਨਹੀਂ ਮੁੱਕਦੇ ਗੇ। ਬਸ ਕੰਮ ਨੂੰ ਛੱਡ ਕੇ ਰੈਸਟ ਜ਼ਰੂਰ ਕਰ ਲਈਦਾ ਕੋਈ 1 ਘੰਟਾ। ਤੇ ਇਸ ਕਰਕੇ ਜਿੰਨਾ ਕੰਮ ਵਿਦੇਸ਼ਾਂ ਦੇ ਵਿੱਚ ਹੈ, ਉਨਾ ਕੰਮ ਹੀ ਇੱਥੇ ਵੀ ਹੈਗਾ ਆ। ਬਸ ਇੰਨਾ ਹੁੰਦਾ ਵੀ ਉੱਥੇ ਆਪਾਂ ਕਿਸੇ ਦਾ ਕੰਮ ਕਰਦੇ ਹਾਂ ਤੇ ਇੱਥੇ ਆਪਾਂ ਘਰ ਦਾ ਕੰਮ ਕਰਦੇ ਹਾਂ, ਹੈ ਨਾ, ਜਿਹਦੀ ਕੋਈ ਕੀਮਤ ਨਹੀਂ ਹੁੰਦੀ ਗੀ। ਇਹੀ ਕੰਮ ਅਗਰ ਆਪਾਂ ਕੋਈ ਹੈਲਪਰ ਲੈ ਕੇ ਕਰੀਏ ਤੇ ਜਦੋਂ ਉਹ ਕੀਮਤ ਮੰਗਦੇ, ਫਿਰ ਆਪਾਂ ਨੂੰ ਪਤਾ ਲੱਗਦਾ ਵੀ ਕਿੰਨੀ ਕੀਮਤ ਹੈ ਇਸ ਕੰਮ ਦੀ, ਕਿਉਂਕਿ ਆਪਾਂ ਖੁਦ ਕਰ ਲਈਦਾ ਸਾਰਾ ਕੰਮ। ਆਪਾਂ ਘਰ ਦਾ ਜਿਹੜਾ ਮਿਲ ਜੁਲ ਕੇ ਸਾਰਾ ਪਰਿਵਾਰ, ਸਾਰੀ ਫੈਮਿਲੀ ਖੁਦ ਹੀ ਕਰੀਦੀ ਆ। ਤੇ ਲਓ ਜੀ, ਇੱਥੇ ਬਸ ਆਪਾਂ ਲੱਗ ਗਏ ਸੀਗੇ ਕਹੀ ਲੈ ਕੇ, ਸਾਰਾ ਗੋਹਾ ਜਿਹੜਾ ਇਕੱਠਾ ਕਰਤਾ ਸੀਗਾ। ਹੁਣ ਮੈਂ ਲੱਗ ਗਈ ਸੀਗੀ ਬੋਕਰ ਕੱਢਣ ਵਾਸਤੇ। ਤੇ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਮਤਲਬ ਘਰ ਦੇ ਕੰਮਕਾਜ ਖੁਦ ਹੀ ਕਰਦੀਆਂ ਨਾ, ਬਹੁਤ ਮਿਹਨਤ ਹੁੰਦੀ ਆ ਵੀ ਕੰਮਾਂ ਦੇ ਵਿੱਚ ਵੀ। ਬਸ ਇੰਨੀ ਹੁੰਦੀ ਹੈ ਵੀ ਘਰ ਦੇ ਕੰਮਕਾਜ ਦੀ ਕੋਈ ਕੀਮਤ ਨਹੀਂ ਹੁੰਦੀ ਨਾ। ਹਰ ਕੋਈ ਕਹਿ ਦਿੰਦੇ ਵੀ ਲੈ ਘਰ ਦੇ ਕੰਮਕਾਜ, ਲੋਕਾਂ ਦਾ ਮੋਸਟਲੀ ਇਹ ਮੰਨਣਾ ਹੁੰਦਾ ਆ ਨਾ। ਹਾਲਾਂਕਿ ਜਿਹੜੇ ਪਹਿਲਾਂ ਵਾਲੇ ਟਾਈਮ ਦੇ ਵਿੱਚ ਹੁੰਦੇ ਸੀ, ਆਪਣੇ ਬਜ਼ੁਰਗ ਹੁੰਦੇ ਸੀ, ਉਹ ਤਾਂ ਇਹ ਤੋਂ ਵੀ ਜ਼ਿਆਦਾ ਕੰਮਕਾਜ ਹੁੰਦੇ ਸੀਗੇ। ਚੱਕੀਆਂ 'ਤੇ ਮਸਾਲੇ ਪੀਹਣੇ, ਆਟੇ ਪੀਹਣੇ, ਹੈ ਨਾ, ਤੇ ਬਹੁਤ ਕੰਮਕਾਜ ਹੁੰਦੇ ਸੀਗੇ। ਹੁਣ ਤਾਂ ਫਿਰ ਵੀ ਮਸ਼ੀਨਰੀ ਆ ਗਈ, ਮਸ਼ੀਨਾਂ ਨਾਲ ਕੰਮ ਕਰ ਲਈਦਾ ਆ। ਚਲੋ ਫਿਰ ਵੀ ਆਪਾਂ ਤਾਂ ਇੰਨਾ ਮੰਨਣਾ ਹੈਗਾ ਵੀ ਕੰਮਕਾਜ ਹੈਗੇ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਚਾਹੇ ਕਰਦੇ ਰਹੀਏ, ਕੰਮ ਨਹੀਂ ਮੁੱਕਦੇ ਆ ਜੀ। ਤੇ ਬਸ ਇਹੀ ਕਹਿ ਰਹੀ ਸੀਗੀ ਮੈਂ ਕਿ ਬਹੁਤ ਭੈਣਾਂ ਜਿਹੜੀਆਂ ਆਪਣੇ ਨਾਲ ਵਾਂਗੂ ਬਹੁਤ ਆਪਦੇ ਘਰਾਂ ਦੇ ਕੰਮਕਾਜ ਕਰਦੀਆਂ ਤਾਂ ਬਹੁਤ ਵਧੀਆ ਵੀ ਹੈ। ਜੋ ਆਪਣੇ ਹੱਥਾਂ ਨਾਲ ਕੰਮ ਕਰ ਲੈਣਾ, ਉਹਦੇ ਵਰਗੀ ਰੀਸ ਨਹੀਂ ਹੁੰਦੀ ਗੀ ਨਾ। ਮੈਂ ਪਾਣੀ ਗਰਮ ਕਰਕੇ ਮਸ਼ੀਨ ਦੇ ਵਿੱਚ ਕੱਪੜੇ ਪਾ ਆਈ ਸੀਗੀ, ਫਿਰ ਮੈਂ ਆ ਗਈ ਸੀ ਇੱਧਰ ਦਾ ਕੰਮਕਾਜ ਕਰਨ ਵਾਸਤੇ। ਵੈਸੇ ਅਸੀਂ ਜ਼ਿਆਦਾ ਪਸ਼ੂ ਨਹੀਂ ਰੱਖੇ ਹੋਏ, ਵੈਸੇ ਤਿੰਨ ਗਾਈਆਂ ਤੇ ਮੱਝਾਂ ਤਾਂ ਆਪਾਂ ਰੱਖਦੇ ਨਹੀਂ ਗੇ। ਇਹ ਗਾਈਆਂ ਵੀ ਹੈਗੀਆਂ ਸੂਣ ਵਾਲੀਆਂ ਆ ਤੇ ਇਸ ਕਰਕੇ ਦੁੱਧ ਜਿਹੜਾ ਉਹ ਹੁਣ ਆਪਣੇ ਘਰ ਦਾ ਹੈ ਨਹੀਂ, ਮੁੱਲ ਲੈ ਲਈਦਾ ਆ। ਬਸ ਥੋੜ੍ਹਾ ਜਿਹਾ ਐਂ ਲੱਗਦਾ ਵੀ ਜਦੋਂ ਘਰ ਦੇ ਦੁੱਧ ਦੀ ਆਦਤ ਹੁੰਦੀ ਹੈ ਨਾ, ਤਾਂ ਮੁੱਲ ਵਾਲੇ ਦੁੱਧ ਬੜਾ ਸੋਚ ਸਮਝ ਕੇ ਜੇ ਵਰਤਣਾ ਪੈਂਦਾ ਆ।
ਅਤੇ ਬਸ ਇਹ ਅਸੀਂ ਗਾਈਆਂ ਰੱਖੀਆਂ ਹੋਈਆਂ ਤਿੰਨ, ਇਸ ਕਰਕੇ ਗੋਹਾ ਕੂੜਾ ਵੀ ਜ਼ਿਆਦਾ ਨਹੀਂ ਹੁੰਦਾ ਗਾ। ਅਤੇ ਬਸ ਇਹਨੂੰ ਜਿਵੇਂ ਕਿ ਅਸੀਂ ਟਰਾਲੀ ਬਣਾ ਰੱਖੀ, ਉਹਦੇ ਵਿੱਚ ਪਾ ਦਈਦਾ ਆ ਅਤੇ ਕੰਮ ਜਿਹੜਾ ਹੱਥੋਂ ਹੱਥ ਹੀ ਨਿਬੜ ਜਾਂਦਾ। ਬਸ 15 ਕੁ ਮਿੰਟ ਲੱਗਦੇ, ਜ਼ਿਆਦਾ ਟਾਈਮ ਲੱਗਦਾ ਹੀ ਨਹੀਂ ਗਾ, ਹੈ ਨਾ। ਕਈ ਹੁਣ ਕਹਿਣਗੇ ਵੀ ਤੁਸੀਂ ਹੈਲਪਰ ਰੱਖਦੇ ਹੋ, ਕਹਿ ਵੀ ਦਿੰਦੇ ਆ ਵੀ ਤੁਸੀਂ ਕੰਮ ਵਾਲੇ ਕੋਈ ਰੱਖ ਲਓ। ਨਹੀਂ ਜੀ, ਕੰਮ ਵਾਲਾ ਰੱਖ ਕੇ ਤਾਂ ਉਦੋਂ ਜ਼ਿਆਦਾ ਕੰਮ ਸਾਡੇ ਵੱਧ ਜਾਂਦੇ ਆ, ਹੈ ਨਾ। ਉਹਦੇ ਨਾਲ ਵਧੀਆ ਸਾਨੂੰ ਪਹਿਲਾਂ ਔਖਾ ਲੱਗਦਾ ਹੁੰਦਾ ਸੀਗਾ, ਹੈ ਨਾ, ਵੀ ਆਪ ਕਰਨਾ, ਪਰ ਹੁਣ ਆਦਤ ਜਿਹੀ ਪੈ ਗਈ ਆ। ਜਿੱਦਾਂ ਮੰਮੀ ਵੀ ਹੈਲਪ ਕਰਾ ਦਿੰਦੇ ਆ ਤਾਂ ਆਦਤ ਜਿਹੀ ਪੈ ਗਈ ਆ, ਹੁਣ ਕੋਈ ਔਖਾ ਨਹੀਂ ਲੱਗਦਾ। ਪੱਕਾ ਥਾਂ ਆ, 15 ਮਿੰਟ ਲੱਗਦੇ ਆ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਗਾ। ਅਤੇ ਆਪਾਂ ਬਸ ਇਹ ਹੁੰਦਾ ਵੀ ਕੋਈ ਰੱਖ ਲਈਏ ਅਤੇ ਫਿਰ ਉਹਨੂੰ ਉਡੀਕਦੇ ਰਹੀਏ। ਅਤੇ ਸਿਆਲਾਂ ਦੇ ਵਿੱਚ ਤਾਂ ਵੈਸੇ ਵੀ ਨਹੀਂ ਥਾਂ ਸੁੱਕਦਾ ਗਾ ਨਾ, ਜੇ ਟਾਈਮ ਸਿਰ ਸਾਫ਼ ਸਫਾਈ ਕਰਦੇ ਫਿਰ ਥਾਂ ਸੁੱਕ ਜਾਂਦਾ ਆ। ਅਤੇ ਪਸ਼ੂਆਂ ਥੱਲੇ ਵੀ ਸਾਫ਼ ਸਫਾਈ ਰੱਖਣੀ ਬਹੁਤ ਜ਼ਰੂਰੀ ਹੋ ਜਾਂਦੀ ਹੈ, ਨਹੀਂ ਤਾਂ ਪੈਰ ਖਰਾਬ ਹੋ ਜਾਂਦੇ ਆ ਨਾ, ਅਤੇ ਬਿਮਾਰੀਆਂ ਸੌ ਹੋ ਜਾਂਦੀਆਂ, ਚਿੱਚੜ ਵਗੈਰਾ ਵੀ ਹੋ ਜਾਂਦੇ ਆ, ਕੀੜੇ ਕਿੰਨੇ ਹੋ ਜਾਂਦੇ ਕੂੜੇ ਦੇ ਵਿੱਚ। ਅਤੇ ਇਸ ਕਰਕੇ ਆਪਾਂ ਇੱਧਰ ਵੀ ਪੂਰਾ ਧਿਆਨ ਰੱਖੀਦਾ ਸਾਫ਼ ਸਫਾਈ ਦਾ ਜੀ। ਮੁਸ਼ਕਿਲ ਨਾਲ 15 ਕੁ ਮਿੰਟ ਲੱਗਦੇ ਇੱਧਰ ਦੇ ਕੰਮ ਕਾਜ ਨਿਬੇੜਨ ਵਾਸਤੇ। ਅਤੇ ਪੱਠੇ ਵਗੈਰਾ ਖੁਦ ਹੀ ਪਾ ਦਿੰਦੇ ਹੁੰਦੇ ਆ। ਅਤੇ ਅੱਜ ਕੱਲ੍ਹ ਤਾਂ ਜਿਵੇਂ ਹੁਣ ਪੱਠੇ ਹੈ ਵੀ ਨਹੀਂ ਗੇ ਅਤੇ ਦਾਣਾ ਵਗੈਰਾ ਜਿਹੜਾ ਉਹ ਹੀ ਪਾਈਦਾ ਆ। ਅਤੇ ਇਸ ਕਰਕੇ ਆਪਣਾ ਕੰਮ ਜਿਹੜਾ ਛੇਤੀ ਨਿਬੜ ਜਾਂਦਾ ਇੱਧਰਲਾ ਪਸ਼ੂਆਂ ਵਾਲਾ ਵੀ। ਵਿੱਚ ਦੀ ਜਾ ਕੇ ਮੈਂ ਵਾਸ਼ਿੰਗ ਮਸ਼ੀਨ 'ਚ ਕੱਪੜੇ ਵਗੈਰਾ ਜਿਹੜੇ ਸੀਗੇ ਕੱਢਣ ਵਾਲੇ ਕੱਢ ਕੇ ਪਾਏ ਸੀਗੇ ਅਤੇ ਹੋਰ ਜਿਹੜੇ ਸੀਗੇ ਉਹ ਵੀ ਪਾਏ ਆਈ ਸੀਗੀ ਮੈਂ। ਅਤੇ ਇੱਥੇ ਜੀ ਮੈਂ ਪਾਣੀ ਗਰਮ ਤਾਂ ਪਹਿਲਾਂ ਹੀ ਕਰ ਲਿਆ ਸੀਗਾ, ਪਰ ਅੱਜ ਕੱਲ੍ਹ ਅਸੀਂ ਪਾਥੀਆਂ ਨਾਲ ਨਹੀਂ ਕਰੀਦਾ ਨਾ, ਕਿਉਂਕਿ ਹੁਣ ਜਿਵੇਂ ਨਵੀਆਂ ਛਿੱਟੀਆਂ ਵਗੈਰਾ ਆ ਗਈਆਂ ਨਰਮੇ ਦੀਆਂ, ਤਾਂ ਕਰਕੇ ਫਿਰ ਐਂ ਵੀ ਜਿਹੜੀਆਂ ਪੁਰਾਣੀਆਂ ਛਿੱਟੀਆਂ ਉਹ ਵਰਤ ਲਈਏ, ਨਹੀਂ ਤਾਂ ਗਲ ਜਾਣਗੀਆਂ ਨਾ। ਪਾਥੀਆਂ ਤਾਂ ਜਿੱਦਾਂ ਪੂਰਾ ਸਿਆਲ ਹੁੰਦਾ ਉਦੋਂ ਵੀ ਕੰਮ ਆ ਜਾਂਦੀਆਂ, ਜਾਂ ਜਦੋਂ ਟਾਈਮ ਨਾ ਹੋਵੇ ਪਾਣੀ ਗਰਮ ਕਰਨ ਦਾ ਉਦੋਂ ਵੀ ਵਰਤ ਲਈਦੀਆਂ ਆ। ਅਤੇ ਤਾਂ ਕਰਕੇ ਬਸ ਹੁਣ ਛਿੱਟੀਆਂ ਦਾ ਹੀ ਕੰਮ ਕਰ ਰਹੇ ਹਾਂ ਆਪਾਂ ਵੀ ਛਿੱਟੀਆਂ ਵਰਤ ਲਈਏ ਜਿਹੜੀਆਂ ਪਈਆਂ ਆ, ਨਹੀਂ ਤਾਂ ਇਹਨਾਂ ਨੂੰ ਘੁਣ ਜਿਹਾ ਲੱਗ ਜਾਂਦਾ, ਗਲਣੀਆਂ ਸ਼ੁਰੂ ਹੋ ਜਾਂਦੀਆਂ ਆ। ਅਤੇ ਬਾਕੀ ਜਿੱਦਾਂ ਮੀਂਹ ਵਗੈਰਾ ਪਏ ਹੁੰਦੇ ਆ, ਉਹਨਾਂ ਨਾਲ ਜੰਮ ਜੰਮ ਕੇ ਅਤੇ ਛੇਤੀ ਗਲਣ ਲੱਗ ਜਾਂਦੀਆਂ ਆ। ਤਾਂ ਕਰਕੇ ਹੁਣ ਜ਼ਿਆਦਾ ਕਹਿੰਦੇ ਵੀ ਛਿੱਟੀਆਂ ਹੀ ਵਰਤੋ ਜਿਹੜੀਆਂ ਖਰਾਬ ਨਾ ਹੋ ਜਾਣ, ਨਾਲੇ ਫਿਰ ਜਿਹੜੀਆਂ ਨਵੀਆਂ ਛਿੱਟੀਆਂ ਉਹਨਾਂ ਨੂੰ ਰੱਖਣ ਦੀ ਵੀ ਜਗ੍ਹਾ ਬਣ ਜਾਂਦੀ ਆ। ਅਤੇ ਇਸ ਕਰਕੇ ਵੈਸੇ ਦੇਖੋ ਸਿਆਲ ਨਹੀਂ ਆਇਆ, ਫਿਰ ਵੀ ਸਾਡੇ ਤਾਂ ਹੁਣ ਦੋ ਟਾਈਮ ਪਾਣੀ ਗਰਮ ਕਰਦੇ, ਕਿਉਂਕਿ ਸਾਰਾ ਦਿਨ ਵਰਤੀਦਾ, ਭਾਂਡੇ ਵਗੈਰਾ ਧੋਣੇ ਆ ਉਹ ਵੀ ਤੱਤੇ ਪਾਣੀ ਨਾਲ ਧੋਣੇ ਆ ਨਾ, ਕੱਪੜੇ ਧੋਣੇ ਆ ਉਹ ਵੀ ਜਿਵੇਂ ਗਰਮ ਪਾਣੀ ਨਾਲ ਧੋਣੇ ਆ, ਫਿਰ ਨਹਾਉਣਾ ਸਾਰਿਆਂ ਨੇ। ਅਤੇ ਚੌਂਕੇ ਦੇਖੋ ਖਲਾਰਾ ਪੂਰਾ ਦਿਖ ਰਿਹਾ, ਪਰ ਇਹ ਜਦੋਂ ਮੈਂ ਪਾਣੀ ਗਰਮ ਕਰਨ ਤੋਂ ਬਾਅਦ ਇੱਥੇ ਸਾਫ਼ ਸਫਾਈ ਕਰ ਦਿੰਦੀ ਹੁੰਦੀ ਹਾਂ ਸਾਰਾ, ਫਿਰ ਸ਼ਾਮ ਨੂੰ ਜ਼ਰੂਰਤ ਪੈਂਦੀ ਹੈ, ਸ਼ਾਮ ਨੂੰ ਗਰਮ ਕਰ ਲਈਦਾ ਆ। ਅਤੇ ਸਵੇਰੇ ਸ਼ਾਮ ਕਰ ਲਈਦਾ ਗਰਮ, ਤਾਂ ਵਧੀਆ ਸਾਰਾ ਦਿਨ ਜਿਹੜਾ ਪਾਣੀ ਗਰਮ ਜਿਹੜਾ ਵਰਤ ਲਈਦਾ, ਹੈ ਨਾ। ਸਾਨੂੰ ਤਾਂ ਜਿਹੜੇ ਗੀਜ਼ਰਾਂ ਜਿਹਾਂ ਵਾਲਾ ਪਾਣੀ ਜਿਹੜੇ ਬਿਜਲੀ ਵਾਲੇ, ਉਹਨਾਂ ਦਾ ਆਉਂਦਾ ਨਹੀਂ, ਟਿਕਾ ਜਿਹਾ ਨਹੀਂ ਆਉਂਦਾ ਗਾ। ਅਤੇ ਇੱਥੇ ਜੀ ਆਪਾਂ ਲਿਆ ਰਹੇ ਸੀਗੇ ਛਿੱਟੀਆਂ।
ਕਿਉਂਕਿ 3-4 ਦਿਨਾਂ ਦੀਆਂ ਛਿੱਟੀਆਂ ਇਕੱਠੇ ਥੱਬੇ ਲਿਆ ਕੇ ਰੱਖ ਲਈ ਦੀ, ਜਿਹੜਾ ਰੋਜ਼ ਰੋਜ਼ ਨਾ ਜਾਣਾ ਪਵੇ, ਕਿਉਂਕਿ ਕਾਲਸ ਜੀ ਬਹੁਤ ਹੁੰਦੀ ਹੈ ਨਾ ਇਹਨਾਂ 'ਤੇ, ਅਤੇ ਇਸ ਕਰਕੇ ਕੱਪੜਿਆਂ ਨੂੰ ਬਹੁਤ ਲੱਗ ਜਾਂਦੀ ਹੈ। ਇਸ ਕਰਕੇ ਮੈਂ ਛਿੱਟੀਆਂ ਲਿਆ ਕੇ ਵੀ ਰੱਖ ਲਈਆਂ। ਕੱਪੜੇ ਧੋ ਕੇ ਸੁੱਕਣੇ ਪਾਤੇ। ਫਿਰ ਡੈਡੀ ਜੀ ਲੰਚ ਦੀ, ਫੁਲਕੇ ਦੀ ਕਾਹਲੀ ਕਰਨ ਲੱਗ ਗਏ, ਕਿਉਂਕਿ ਉਹਨਾਂ ਨੇ ਜਾਣਾ ਸੀਗਾ ਅੱਜ ਜਿੱਥੇ ਗੁਰਜੰਟ ਸਿੰਘ ਅੰਕਲ ਜੀ ਦਾ ਭੋਗ ਆ, ਉੱਥੇ ਜਾਣਾ ਸੀਗਾ।
ਲਓ ਜੀ, ਟਾਈਮ ਹੋ ਗਿਆ ਹੁਣ ਦੁਪਹਿਰ ਦੀ ਚਾਹ ਦਾ, ਤੇ ਇੱਧਰ ਆਪਾਂ ਹੁਣ ਬਣਾਉਣ ਲੱਗੇ ਆ ਬ੍ਰੈਡ ਪਕੌੜੇ। ਅੱਜ ਤੇਲ ਜਿਹੜਾ ਕੜਕਣ ਵਾਸਤੇ ਰੱਖਤਾ ਤੇ ਰਾਜਵਿੰਦਰ ਜਿਹੜਾ ਮਸਾਲਾ ਆ ਉਹ ਤਿਆਰ ਕਰ ਰਿਹਾ। ਆਲੂ ਆਪਾਂ ਸਵੇਰੇ ਉਬਾਲਤੇ ਸੀਗੇ, ਥੋੜ੍ਹੇ ਜਿਹੇ ਉਬਲੇ ਘੱਟ ਹੈ, ਆਪਾਂ ਕੁੰਡੇ 'ਚ ਕੁੱਟ ਲਏ। ਤੇ ਇੱਧਰ ਆਪਾਂ ਬੇਸਣ ਦਾ ਘੋਲ ਜਿਹੜਾ ਇਹ ਵੀ ਤਿਆਰ ਕਰ ਲਿਆ ਹੈ। ਤੇ ਚਲੋ ਜੀ, ਹੁਣ ਬਣਾਉਣੇ ਆ ਡਿਲੀਸ਼ੀਅਸ ਬ੍ਰੈਡ ਪਕੌੜੇ। ਚਲੋ ਜੀ, ਜਿਹੜਾ ਆਲੂ ਵਾਲਾ ਮਟੀਰੀਅਲ ਆ ਉਹ ਲਾ ਲਿਆ ਬ੍ਰੈਡਾਂ ਦੇ ਵਿੱਚ, ਫਿਰ ਇਹਨਾਂ ਨੂੰ ਕੱਟ ਕੇ ਕਰ ਲਾਂਗੇ ਫਰਾਈ। ਲਓ ਜੀ, ਕਿਹਨੂੰ ਕਿਹਨੂੰ ਪਸੰਦ ਹੈ ਜੀ ਬ੍ਰੈਡ ਪਕੌੜੇ, ਲਾਈਕ ਕਰ ਦੇਣਾ ਜੀ।
ਇੱਕ ਵਾਰੀ ਚਾਹ ਵੀ ਬਣ ਗਈ।
ਜੀ, ਚਾਹ ਵੀ ਬਣ ਗਈ ਆ ਤੇ ਬ੍ਰੈਡ ਪਕੌੜੇ ਵੀ ਬਣ ਰਹੇ ਆ ਤੇ ਆਪਾਂ ਖਾਂਦੇ ਆ। ਆਪਾਂ ਸ਼ੁਰੂਆਤ ਕਰਤੀ ਆ। ਆਪਾਂ ਬਿਨਾਂ ਸੌਸ ਤੋਂ ਹੀ ਖਾਣੇ ਆ ਚਾਹ ਦੇ ਨਾਲ ਬਸ, ਠੀਕ ਹੈ। ਸੌਸ ਸੈੱਟ ਜੀ ਨਹੀਂ ਬਹਿੰਦੀ, ਮੂੰਹ ਤੇ ਛਾਲੇ ਹੋ ਜਾਂਦੇ ਆ, ਇਸ ਕਰਕੇ ਇਸ ਤਰ੍ਹਾਂ ਹੀ ਖਾ ਰਹੇ ਸੀ। ਗਰਮ ਆ ਹਜੇ। ਲਓ ਜੀ, ਹੁਣ ਟਾਈਮ ਹੋ ਗਿਆ 4 ਵਜੇ ਦਾ ਤੇ ਹੁਣ ਮੈਂ ਕੁਝ ਕੰਮਕਾਜ ਕਰਨ ਲੱਗੀ ਸੀਗੀ ਮਸ਼ੀਨ ਦੇ। ਤੇ ਦੇਖੋ ਜੀ, ਵੈਸੇ ਤਾਂ ਆਪਾਂ ਸਿਲਾਈ ਕਢਾਈ ਦਾ ਕੰਮ ਕਰ ਲੈਂਦੇ ਆ, ਪਰ ਟਾਈਮ ਨਹੀਂ ਹੁੰਦਾਗਾ। ਬਸ ਇੰਨਾ ਕੁ ਟਾਈਮ ਕੱਢ ਲਈਦਾ ਵੀ ਉਧੜੇ ਤੇ ਜਿਵੇਂ ਖੁੱਲ੍ਹੇ ਭੀੜੇ ਕਰਨੇ ਆ ਹਨਾ, ਉਹ ਉਨਾ ਕੁ ਟਾਈਮ ਕੱਢ ਲਈਦਾ। ਤੇ ਅੱਧੇ ਕੁ ਘੰਟੇ ਦਾ ਟਾਈਮ ਹੈਗਾ ਜੀ, ਤੇ ਉਸ ਤੋਂ ਬਾਅਦ ਆ ਜਾਣੇ ਟਿਊਸ਼ਨ ਵਾਲੇ ਬੱਚੇ। ਤੇ ਬਸ ਇੰਨਾ ਕੁ ਕੰਮਕਾਜ ਆਪਾਂ ਨਿਬੇੜ ਲਈਏ ਤੇ ਅੱਜ ਦੇ ਵਲੌਗ the we and ਕਰ ਲਈਏ ਜੀ। ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਜੀ। ਮਿਲਾਂਗੇ ਕੱਲ੍ਹ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।